ਜੀ ਵੀਡੀਓ ਤੋਂ ਵੀਰੋ ਜੀ ਨੂੰ ਨਿਭਾਣ ਦੇ ਦਿੱਤੇ ਦੇਖਦੇ ਪਏ ਹੋ ਪੁਲਿਸ ਨੇ ਨਿਸ਼ਾਨਦੇਹੀ ਕੀਤੀ ਹੈ ਦੋ ਹਥਿਆਰ ਜਿਹੜੇ ਆ ਦੇਖੋ ਇੰਟਰਸਮ ਅੱਗੇ ਇੱਕ ਮਿੰਟੋ ਗੋਟੇ ਕੌਣ ਦੋਨੋਂ ਹੀ ਰੈਸਟ ਕਰ ਲਏ ਕੀ ਐ ਸਾਰਾ ਮਾਮਲਾ ਜਿੱਦਾਂ ਪਿਛਲੇ ਦਿਨਾਂ ਤੁਸੀਂ ਦੇਖਿਆ 12 ਤਰੀਕ ਨੂੰ ਕਨੇਕ ਬਾਂਗਰ ਬਲਾਸਟ ਹੋਇਆ ਸੀਗਾ ਜੀ ਔਰ 20 ਤਰੀਕ ਨੂੰ ਬਡਾਲਾ ਬਾਂਗਰ ਬਲਾਸਟ ਕੀਤਾ ਸੀ ਔਰ ਇਹ ਜ਼ਿੰਮੇਦਾਰੀ ਹੈਪੀ ਪਾਸ਼ਿਆ ਨਾਂ ਦਾ ਇੱਕ ਕੋਲੋਂ ਗੈਂਗਸਟਰ ਸੀਗਾ ਇੱਥੇ ਫਿਰ ਆਤਵਾਦੀ ਬਣ ਗਿਆ ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ BKI ਦੇ ਨਾਂ ਤੇ ਇਹ ਜ਼ਿੰਮੇਦਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਨਾਲ ਇੱਕ ਸ਼ੇਰਾ ਹਣੀ ਨਾਂ ਦਾ ਵਿਅਕਤੀ ਆ ਉਹ ਵੀ ਇਹਨਾਂ ਦੇ ਨਾਲ ਇਨਵੋਲਡ ਆ ਜੀ ਪਰ ਬਟਾ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁਬਾਰਕਬਾਦ ਹੈ ਬਟਾਲਾ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਕਿਊਜ਼ ਨੂੰ ਫੜ ਲਿਆ ਇਹਦੇ ਟੋਟਲ 5 ਵਿਅਕਤੀ ਇਨਵੋਲਡ ਸਿਗੇ ਅਭਿਜੋਤ ਨਾਂ ਦਾ ਇਹ ਸਾਰੇ ਪੰਜੇ ਦੇ ਪੰਜੇ ਕਿਲਾ ਲਾਲ ਸਿੰਘ ਦੇ ਰਹਿਣ ਵਾਲੇ ਆ ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ ਇਹ ਮੇਨ ਨੇ ਪਲਾਨਿੰਗ ਕੀਤੀ ਸੀ ਇਹ ਡਰਕਲੀ ਇਨ ਟੱਚ ਸੀਗਾ ਹੈਪੀ ਪਾਸ਼ਿਆ ਤੇ ਹਣੀ ਸ਼ੇਰੇ ਨਾਲ ਪਰ ਇਹ ਪਿਛਲੇ ਸਾਲ ਅਰਮੀਨੀਆ ਗਿਆ ਸੀਗਾ ਉੱਥੇ ਇਹਦਾ ਹਣੀ ਨਾਲ ਇਹਦਾ ਅਕਸੀ ਰਾਫਤਾ ਹੋਇਆ ਫੇਰੇ ਵਾਪਸ ਆ ਜਾਂਦਾ ਆ ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਫਤਾ ਰੱਖਦਾ ਆ ਹੈਪੀ ਪਾਸ਼ਿਆ ਨਾਲ ਵੀ ਤਾਂ ਹਣੀ ਨਾਲ ਦੀ ਫਿਰ ਇਹ ਮੇਨ ਪਲੈਨਿੰਗ ਕਰਦਾ ਪਲੈਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪ ਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ ਇਹਨਾਂ ਨੂੰ ਇਨਕਲੂਡ ਕਰਦਾ ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ ਦੋ ਵਿਅਕਤੀਆਂ ਨੂੰ ਅ ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ ਇਹਨਾਂ ਨੂੰ ਦੱਸਿਆ ਸੀ ਕਿ ਇੱਥੇ ਪਿਸਟਲ ਆ ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛਡਾ ਕੇ ਆਪਦੇ ਪਿਸਟਲ ਜੱਥੇ ਨਾਲ ਲੁਕੋਏ ਹੋ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਚ ਜ਼ਖਮੀ ਹੋਇਆ ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ ਉਹਨੂੰ ਉੱਥੇ ਜਾ ਕੇ ਦੇਖਦੇ ਇਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ ਸਰ ਕਿੱਥੇ ਕਿੱਥੇ ਗੋਲੀ ਲੱਗੀ ਇਹਨਾਂ ਦੇ ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ ਕਿਉਂਕਿ ਇੱਥੇ ਇਮੀਡੀਏਟਲੀ ਅਸੀਂ ਪਹਿਲਾਂ ਮੌਕੇ ਤੇ ਆਏ ਆ ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ ਚ ਇਹ ਬਟਾਲਾ ਹਸਪੀਟਲ ਚ ਦਾਖਲ ਆ ਉੱਥੇ ਇਹ ਜ਼ੇਰੇ ਇਲਾਜ ਹੈਗੇ ਫਿਰ ਦੇਖਾਂਗੇ ਕਿੱਥੇ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਆ ਫੈਮਿਲੀ ਬੈਕਗ੍ਰਾਉਂਡ ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਇਆ ਔਰ ਇਹ ਸਾਰੇ ਬੰਦੇ ਜੀ ਆ 25 26 ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦਾ ਏਜ ਗਰੁੱਪ ਹੈ ਔਰ ਇਹ ਸਾਰੇ ਲੋਕ ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ ਇਹ ਮੌਜੂਦ ਹੋਣ ਨੂੰ ਦਿਂਦਰਾ ਕਰਕੇ ਖਾਸ ਕਰਕੇ ਇਹ ਹੈਪੀ ਪਾਸ਼ਾ ਸ਼ੇਰਾ ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ ਇਹਨੇ ਵੀ اسلامਾਬਾਦ ਜਿਹੜਾ ਸਾਡੀ ਉੱਥੇ ਐਸ ওসি ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟ੍ਰੇਸ ਹੋ ਗਿਆ ਸਵੇਰੇ ਤੁਸੀਂ ਪੜਿਆ ਹੋਣਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨੇ ਇਹ ਜ਼ਿੰਦਗੀਆਂ ਖਰਾਬ ਕਰ ਰੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਇਸ ਪਾਸੇ ਨੂੰ ਤੁਰ ਪੈਂਦੇ ਆ ਤਕਰੀਬਨ ਮੈਂ ਦੱਸ ਦਿੰਦਾ ਜੀ ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ 1 ਸਾਲ ਤੋਂ ਉੱਪਰ ਟਾਈਮ ਦੇ ਵਿੱਚ 25 ਤੋਂ 30 ਬੰਦੇ ਆ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੇ ਗੁੰਮਰਾਹ ਹੋ ਕਰਕੇ ਜ਼ਿਲ੍ਹਾ ਦੇ ਵਿੱਚ ਆਪਣੀ ਹੁਣ ਜ਼ਿੰਦਗੀ ਕੱਟ ਰਿਹਾ ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ ਮਾਪੇ ਦੁਖੀ ਆ ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ ਲਿਆ ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ ਆ 5-7 ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ ਉਹ ਵੀ ਕ੍ਰਾਈਮ ਚ ਇਨਵੋਲਡ ਆ ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ ਇਹਨਾਂ ਦੀਆਂ ਗੱਲਾਂ ਚਾ ਕੇ ਇਹ ਆਪ ਤਾਂ ਬਾਹਰ ਬੈਠੇ ਆ ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚੇ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਸਰ ਜਿਸ ਤਰੀਕੇ ਨਾਲ ਇਹਨਾਂ ਨੇ ਬਲਾਸਟ ਕੀਤੇ ਦਹਿਸ਼ਤ ਦਾ ਮਾਹੌਲ ਸੀ ਲੋਕਾਂ ਚ ਵੀ ਔਰ ਹੁਣ ਜਦੋਂ ਪੁਲਿਸ ਨੇ ਸਾਰੇ ਟਰੇਸ ਕਰਦੇ ਦੋਵੇਂ ਥਾਣਿਆਂ ਦੇ ਜਿਹੜੇ ਚੌਕੀਆਂ ਦੇ ਵਿੱਚ ਬਲਾ ਹਾਂਜੀ ਮੈਂ ਦੱਸ ਰਿਹਾ ਜੀ ਜਿਹੜਾ ਸਾਡੇ ਬਟਾਲੇ ਦੇ ਵਿੱਚ ਕੰਨੀਆਂ ਦਾ ਬਾਂਗਰ ਹੋਇਆ ਸੀਗਾ ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ ਫਿਰ 20 ਤਰੀਕ ਨੂੰ ਵਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ ਜੀ ਸੋ ਦੋਨੋਂ